ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਗੁਰਾਇਆ ਦੀ ਇੱਕ ਮੀਟਿੰਗ ਸੁਸਾਇਟੀ ਦੇ ਪ੍ਰਧਾਨ ਅਜੇ ਮਾਟਾ ਜੀ ਦੀ ਪ੍ਰਧਾਨਗੀ ਹੇਠ ਗੀਤਾ ਭਵਨ ਵਿੱਚ ਹੋਈ, ਜਿਸ ਵਿੱਚ ਗੀਤਾ ਭਵਨ 'ਚ ਚੱਲ ਰਹੇ ਕੰਮਾਂ ਦਾ ਜਾਇਜ਼ਾ ਲਿਆ ਗਿਆ ਅਤੇ ਹੋਰ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਸੁਸਾਇਟੀ ਨੂੰ ਉਸ ਵੇਲੇ ਹੋਰ ਮਜ਼ਬੂਤੀ ਮਿਲੀ ਜਦੋਂ ਨਗਰ ਕੌਂਸਲ ਗੁਰਾਇਆ ਦੇ ਸਾਬਕਾ ਸੀਨੀਅਰ ਵਾਈਸ ਪ੍ਰਧਾਨ ਅਤੇ ਇੰਡਸਟਰੀਲਿਸਟ ਰਾਜੀਵ ਪੁੰਜ ਬਿੱਟੂ, ਮਸ਼ਹੂਰ ਇੰਡਸਟਰੀਲਿਸਟ ਬਲਵਿੰਦਰ ਸਿੰਘ ਅਤੇ ਕੈਨੇਡਾ ਤੋਂ ਆਏ ਸਮਾਜ ਸੇਵਕ ਰੋਹਿਤ ਪੁੰਜ, ਆੜ੍ਹਤੀਆ ਰਾਕੇਸ਼ ਬੱਤਰਾ ਨਵੇਂ ਟਰੱਸਟੀ ਮੈਂਬਰ ਬਣੇ, ਜਿਨ੍ਹਾਂ ਨੂੰ ਗੀਤਾ ਭਵਨ ਵਿੱਚ ਚੱਲ ਰਹੇ ਪ੍ਰੋਜੈਕਟਾਂ ਬਾਰੇ ਜਿੱਥੇ ਜਾਣਕਾਰੀ ਦਿੱਤੀ ਗਈ, ਉੱਥੇ ਹੀ ਟਰੱਸਟ ਮੈਂਬਰ ਬਣਨ ਤੇ ਸਨਮਾਨਿਤ ਵੀ ਕੀਤਾ ਗਿਆ। ਇਸ ਮੀਟਿੰਗ ਦੌਰਾਨ ਸ਼੍ਰੀ ਗੀਤਾ ਭਵਨ ਵਿੱਚ ਚੱਲ ਰਹੀ ਡਿਸਪੈਂਸਰੀ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਦਸ ਮੈਂਬਰੀ ਟੀਮ ਦਾ ਗਠਨ ਵੀ ਕੀਤਾ ਗਿਆ। ਇਸ ਤੋਂ ਇਲਾਵਾ ਟਰੱਸਟ ਮੈਂਬਰ ਪਵਨ ਸ਼ਰਮਾ ਜੀ ਦੇ ਪਿਤਾ ਜੀ ਕਪਿਲ ਦੇਵ ਸ਼ਰਮਾ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ।
ਰਾਧੇ। ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਗੁਰਾਇਆ ਦੀ ਇੱਕ ਮੀਟਿੰਗ ਜਿਹੜੀ ਅੱਜ ਗੀਤਾ ਭਵਨ ਗੁਰਾਇਆ ਦੇ ਵਿੱਚ ਪ੍ਰਧਾਨ ਸ਼੍ਰੀ ਅਜੇ ਮਾਟਾ ਜੀ ਦੀ ਪ੍ਰਧਾਨਗੀ ਹੇਠ ਹੋਈ ਹੈ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰਸਟ ਮੈਂਬਰ ਜਿਹੜੇ ਇੱਥੇ ਪਹੁੰਚੇ ਹੈ। ਗੀਤਾ ਭਵਨ ਦੇ ਵਿੱਚ ਚੱਲ ਰਹੇ ਕੰਮਾਂ ਨੂੰ ਲੈ ਕੇ ਜਿਹੜੇ ਵਿਚਾਰ ਵਟਾਂਦਰਾ ਵੀ ਹੋਏ ਆ, ਉੱਥੇ ਹੀ ਸਾਨੂੰ ਦੱਸਦਿਆਂ ਨੂੰ ਮਾਣ ਤੇ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ, ਜਿਹੜੇ ਗੀਤਾ ਭਵਨ ਦੇ ਕੰਮ ਚੱਲ ਰਹੇ ਆ ਉਹਦੇ ਵਿੱਚ ਦਾਨੀ ਸੱਜਣ ਹੈ ਜਾਂ ਸਾਡੇ ਨਵੇਂ ਟਰਸਟ ਮੈਂਬਰ ਜਿਹੜੇ ਅੱਜ ਹੋਰ ਜੁੜੇ ਆ ਸਾਡੇ ਦੇ ਨਾਲ, ਜਿਨ੍ਹਾਂ ਦੇ ਨਾਲ ਸਾਡੇ ਰਜੀਵ ਪੁੰਜ ਬਿੱਟੂ ਭਾਜੀ, ਇੱਧਰ ਸਾਡੇ ਜੇਬੀ ਇੰਡਸਟਰੀ ਤੋਂ ਸਾਡੇ ਬਲਵਿੰਦਰ ਸ਼ਰਮਾ ਜੀ, ਬਲਵਿੰਦਰ ਬਲਵਿੰਦਰ ਸਿੰਘ ਜੀ, ਨਾਲ ਸਾਡੇ ਕੈਨੇਡਾ ਤੋਂ ਰੋਹਿਤ ਪੁੰਜ ਜੀ ਜਿਹੜੇ ਆ, ਅੱਜ ਉਹ ਤਿੰਨ ਸਾਡੇ ਨਵੇਂ ਟਰਸਟੀ ਬਣੇ ਆ, ਜਿਨ੍ਹਾਂ ਨੇ ਮਾਲੀ ਸਹਾਇਤਾ ਜੋ ਵੀ ਹੈਗੀ ਆ ਅੱਜ ਗੀਤਾ ਭਵਨ ਨੂੰ ਦਿੱਤੀ ਹੈ। ਤੇ ਅਸੀਂ ਆਸ ਵੀ ਕਰਦੇ ਹਾਂ ਜਿਹੜੇ ਸਾਡੇ ਹੋਰ ਵੀ ਦਾਨੀ ਸੱਜਣ ਹੈਗੇ ਆ ਜਾਂ ਐਨ ਆਰ I ਵੀਰ ਹੈ, ਕਿਉਂਕਿ ਗੀਤਾ ਭਵਨ ਸਾਰੇ ਦੇ ਲਈ ਇਹ ਇੱਕ ਅਜਿਹੀ ਬਣ ਰਹੀ ਚੀਜ਼ ਕਿ ਜਿਹੜੀ ਬੜੀ ਘਾਟ ਹੁੰਦੀ ਸੀਗੀ ਸ਼ਹਿਰ ਨੂੰ, ਉਹਨੂੰ ਲੈ ਕੇ ਅਸੀਂ ਆਸ ਵੀ ਕਰਦੇ ਹਾਂ ਕਿ ਦਾਨੀ ਸੱਜਣ ਜਿੰਨੇ ਵੀ ਸਾਡੇ ਦੇਸ਼ ਵਿਦੇਸ਼ ਦੇ ਵਿੱਚ ਜਾਂ ਸਾਡੇ ਸ਼ਹਿਰ ਦੇ ਵਿੱਚ ਬੈਠੇ ਆ, ਉਹ ਇਸੇ ਤਰੀਕੇ ਦੇ ਨਾਲ ਸਾਨੂੰ ਸਹਿਯੋਗ ਕਰਦੇ ਰਹਿਣਗੇ। ਇਹਦੇ ਨਾਲ ਹੀ ਜਿਹੜੀ ਡਿਸਪੈਂਸਰੀ ਵੀ ਚੱਲ ਰਹੀ ਹੈ, ਉਹਨੂੰ ਲੈ ਕੇ ਵੀ ਜਿਹੜੇ ਵਿਚਾਰਾਂ ਹੋਈਆਂ ਤੇ ਉਹਦੇ ਲਈ ਵੀ ਜੋ ਵੀ ਹੁਣ ਮੀਟਿੰਗ ਦੇ ਵਿੱਚ ਪਾਸ ਹੋਊਗਾ ਉਹ ਵੀ ਸਾਰਾ ਸਾਂਝਾ ਕਰੂੰਗਾ। ਇੱਕ ਵਾਰੀ ਫਿਰ ਤੋਂ ਅਸੀਂ ਨਵੇਂ ਬਣੇ ਟਰਸਟ ਮੈਂਬਰਾਂ ਦਾ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਹੀ ਅੱਜ ਜਿਹੜਾ ਸਮੂਹ ਟਰਸਟ ਮੈਂਬਰਾਂ ਵੱਲੋਂ ਮੈਂਬਰਾਂ ਵੱਲੋਂ ਜਿਹੜੇ ਸਾਡੇ ਟਰਸਟ ਮੈਂਬਰ ਹੈ ਪਵਨ ਸ਼ਰਮਾ ਜੀ, ਉਹਨਾਂ ਦੇ ਪਿਤਾ ਜੀ ਜਿਹੜੇ ਕਪਿਲ ਦੇਵ ਸ਼ਰਮਾ ਜੀ ਬੀਤੇ ਦਿਨ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਹੈ। ਨਾਲ ਹੀ ਤੇਈ ਮਈ ਨੂੰ ਜਿਹੜਾ ਉਹਨਾਂ ਦੇ ਅੰਤਿਮ ਅਰਦਾਸ ਹੈ ਜਿਹੜੇ ਗੀਤਾ ਭਵਨ ਗੁਰਾਇਆ ਦੇ ਵਿੱਚ ਕੀਤੀ ਜਾ ਰਹੀ ਹੈ। ਅਸੀਂ ਬੇਨਤੀ ਵੀ ਕਰਦੇ ਹਾਂ ਸਮੂਹ ਮੈਂਬਰਾਂ ਨੂੰ ਵੀ ਤੇ ਸ਼ਹਿਰ ਵਾਸੀਆਂ ਨੂੰ ਵੀ ਜਿਹੜੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨ।